ਆਪਾਂ ਅਕਸਰ ਹੀ ਸੁਣਦੇ ਹਾਂ ਕਿ ਅੱਜ ਕੱਲ੍ਹ ਮੁੰਡੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ, ਔਰਤਾਂ ਮਰਦਾਂ ਦੇ ਬਰਾਬਰ ਹੀ ਨੇ, ਮਰਦਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਦੀਆਂ, ਤੇ ਇਸ ਗੱਲ ਵਿੱਚ ਕੋਈ ਵੀ ਦੋ ਰਾਇਆਂ ਨਹੀਂ। ਜਿਸ ਵੀ ਮਰਜ਼ੀ ਡਿਪਾਰਟਮੈਂਟ ਦੇ ਵਿੱਚ ਆਪਾਂ ਦੇਖ ਲਈਏ ਤਾਂ ਔਰਤਾਂ ਵੀ ਨੌਕਰੀ ਕਰਦੀਆਂ ਨੇ, ਪਰ ਇਸ ਗੱਲ ਤੋਂ ਵੀ ਕਿਨਾਰਾ ਨਹੀਂ ਕੀਤਾ ਜਾ ਸਕਦਾ ਕਿ ਔਰਤਾਂ ਦਾ ਸਰੀਰਕ ਸ਼ੋਸ਼ਣ ਕਰਨ ਵਾਲੇ ਵੀ ਲਗਭਗ ਹਰ ਡਿਪਾਰਟਮੈਂਟ ਦੇ ਵਿੱਚ ਬੈਠੇ ਨੇ, ਜੋ ਹਰ ਵਕਤ ਇਸ ਤਾਕ ਦੇ ਵਿੱਚ ਰਹਿੰਦੇ ਆ ਕਿ ਉਹ ਕਿਸ ਵੇਲੇ ਜੋ ਉਹਨਾਂ ਦੇ ਨਾਲ ਕੰਮ ਕਰ ਰਹੀ ਮਹਿਲਾ ਅਧਿਕਾਰੀ ਹੈ, ਮਹਿਲਾ ਕਰਮਚਾਰੀ ਹੈ, ਉਸ ਦਾ ਸ਼ੋਸ਼ਣ ਕਰਨ। ਇੱਦਾਂ ਦੀ ਇੱਕ ਘਟਨਾ ਬਿਹਾਰ ਪੁਲਿਸ ਦੇ ਵਿੱਚੋਂ ਨਿਕਲ ਕੇ ਆਈ ਹੈ। ਬਿਹਾਰ ਪੁਲਿਸ ਦੇ ਵਿੱਚ ਇੱਕ ਕੰਮ ਕਰਨ ਵਾਲੀ police Thanedar, ਉਸ ਦਾ ਸਰੀਰਕ ਸ਼ੋਸ਼ਣ ਹੁੰਦਾ ਹੈ ਤੇ ਉਸ ਨੂੰ ਗਰਭਵਤੀ ਵੀ ਕਰ ਦਿੱਤਾ ਜਾਂਦਾ ਹੈ ਤੇ ਦੋ ਵਾਰ ਉਸ ਦਾ ਗਰਭਪਾਤ ਵੀ ਕਰਵਾ ਦਿੱਤਾ ਜਾਂਦਾ ਹੈ। ਜੋ ਇਹ ਸੋਚ ਕੇ ਭਰਤੀ ਹੋਈ ਸੀ ਕਿ ਮੈਂ ਲੋਕਾਂ ਨੂੰ ਸੁਰੱਖਿਆ ਦੇਵਾਂਗੀ, ਉਸ ਦੀ ਆਪਣੀ ਸੁਰੱਖਿਆ ਹੀ ਖਤਰੇ ਦੇ ਵਿੱਚ ਪੈ ਜਾਂਦੀ ਹੈ ਤੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਜ਼ਿਲ੍ਹਾ ਵੈਸ਼ਾਲੀ, ਇੱਥੇ ਇੱਕ ਮਹਿਲਾ ਪੁਲਿਸ ਵਾਲੀ ਉਹ ਆਪਣੇ ਥਾਣਾ ਇੰਚਾਰਜ ਕੋਲ ਜਾਂਦੀ ਹੈ ਤੇ ਉਸ ਦੇ ਮਨ ਦੇ ਵਿੱਚ ਦੋ ਚਿੱਤੀ ਲੱਗੀ ਹੁੰਦੀ ਹੈ ਕਿ ਮੈਂ ਗੱਲ ਕਰਾਂ ਜਾਂ ਨਾ ਕਰਾਂ। ਇਹ ਸੋਚਦੀ ਸੋਚਦੀ ਇਹ ਇੰਚਾਰਜ ਕੋਲ ਜਾ ਵੜਦੀ ਹੈ ਤੇ ਇੰਚਾਰਜ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਬਹੁਤ ਬੁਰਾ ਹੋਇਆ। ਤਾਂ ਇੰਚਾਰਜ ਉਸ ਨੂੰ ਕਹਿੰਦੀ ਹੈ ਕਿ ਤੂੰ ਕੋਈ ਗੱਲ ਨਹੀਂ, ਮੈਨੂੰ ਦੱਸ, ਮੈਂ ਤੇਰੀ ਹਰ ਸੰਭਵ ਮਦਦ ਕਰਾਂਗੀ। ਤਾਂ ਇਹ ਕੁੜੀ ਇੱਕ ਲਿਖਤੀ ਪ੍ਰਾਰਥਨਾ ਪੱਤਰ ਦਿੰਦੀ ਹੈ, ਜਿਸ ਵਿੱਚ ਇਹ ਲਿਖਦੀ ਹੈ ਕਿ ਮੈਂ ਸ਼ਿਵਾਂਗ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਟ੍ਰੇਨਿੰਗ ਤੋਂ ਬਾਅਦ ਮੇਰੀ ਪਹਿਲੀ ਪੋਸਟਿੰਗ ਮੁਜ਼ੱਫਰਨਗਰ ਦੇ ਸਰੀਆ ਥਾਣੇ ਦੇ ਵਿੱਚ ਹੁੰਦੀ ਹੈ। ਬੜੀ ਅੱਛੀ ਡਿਊਟੀ ਚੱਲ ਰਹੀ ਸੀ, ਮੈਂ ਬੜਾ ਅੱਛਾ ਕੰਮ ਕਰ ਰਹੀ ਸੀ, ਪਰ ਮੈਨੂੰ ਅਚਾਨਕ ਇੱਕ ਦਿਨ ਫੋਨ ਆਉਂਦਾ ਹੈ। ਫੋਨ ਆਉਂਦਾ ਹੈ ਰਾਹੁਲ ਕੁਮਾਰ ਦਾ। ਉਹ ਇਸ ਨੂੰ ਕਹਿੰਦਾ ਹੈ ਕਿ ਮੈਂ ਵੀ ਪੁਲਿਸ ਦੇ ਵਿੱਚ ਕਰਮਚਾਰੀ ਹਾਂ, ਯਾਨੀ ਮੈਂ ਵੀ ਪੁਲਿਸ ਮੁਲਾਜ਼ਮ ਹਾਂ ਤੇ ਮੇਰਾ ਜ਼ਿਲ੍ਹਾ ਵੀ ਸ਼ਿਵਾਂਗ ਹੈ ਤੇ ਮੈਂ ਵੀ ਤੁਹਾਡੀ ਜਾਤ ਨਾਲ ਹੀ ਸੰਬੰਧਿਤ ਹਾਂ। ਐਦਾਂ ਦੀਆਂ ਗੱਲਾਂ ਉਹ ਇਸ ਨਾਲ ਕਰਨ ਲੱਗਦਾ। ਤਾਂ ਇਹ ਕਹਿੰਦੀ ਹੈ ਕਿ ਫੇਰ ਮੈਂ ਤੁਹਾਡੇ ਲਈ ਕੀ ਕਰ ਸਕਦੀ ਹਾਂ? ਤਾਂ ਉਹ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਇਸ ਕੁੜੀ ਦੇ ਹੋਸ਼ ਉੱਡ ਜਾਂਦੇ ਆ ਇਹ ਗੱਲ ਸੁਣ ਕੇ। ਇਹ ਉਸ ਨੂੰ ਕਹਿੰਦੀ ਹੈ ਕਿ ਤੇਰਾ ਦਿਮਾਗ ਸਹੀ ਨਹੀਂ, ਕਿਉਂਕਿ ਮੈਂ ਤਾਂ ਪਹਿਲਾਂ ਹੀ ਮੰਗੀ ਹੋਈ ਹਾਂ, ਮੇਰਾ ਤਾਂ ਵਿਆਹ ਹੋਣ ਵਾਲਾ ਹੈ।
ਇਹ ਗੱਲ ਸੁਣਨ ਤੋਂ ਬਾਅਦ ਵੀ ਮੁੰਡਾ ਇਸ ਨੂੰ ਕਾਲ ਕਰਦਾ ਹੈ, ਪਰ ਇਹ ਉਸ ਨੂੰ ਕਹਿੰਦੀ ਹੈ ਕਿ ਜੇ ਤੂੰ ਮੈਨੂੰ ਕਾਲ ਕੀਤੀ ਹੈ ਤਾਂ ਖਬਰਦਾਰ। ਪਰ ਉਹ ਇਸ ਨੂੰ ਫੇਰ ਵੀ ਬਾਰ-ਬਾਰ ਕਾਲ ਕਰਦਾ ਹੈ ਤੇ ਉਹ ਇਹ ਗੱਲ ਪਤਾ ਵੀ ਕਰਦਾ ਕਿ ਇਹ ਕੁੜੀ ਕਿੱਥੇ ਮੰਗੀ ਹੋਈ ਹੈ, ਯਾਨੀ ਇਸ ਦਾ ਵਿਆਹ ਕਿੱਥੇ ਹੋਣ ਵਾਲਾ। ਇਹ ਇਸ ਕੁੜੀ ਦਾ ਰਿਸ਼ਤਾ ਵੀ ਤੁੜਵਾ ਦਿੰਦਾ ਹੈ। ਉਸ ਤੋਂ ਬਾਅਦ ਫਿਰ ਇਸ ਕੁੜੀ ਨੂੰ ਉਹ ਫੋਨ ਕਰਦਾ ਰਹਿੰਦਾ। ਹੁਣ ਇਹ ਕੁੜੀ ਮਜਬੂਰ ਹੋ ਜਾਂਦੀ ਹੈ ਤੇ ਉਸ ਦੀ ਹਾਂ ਦੇ ਵਿੱਚ ਹਾਂ ਮਿਲਾ ਦਿੰਦੀ ਹੈ। ਇਹਨਾਂ ਦੀ ਗੱਲਬਾਤ ਹੋਣ ਲੱਗਦੀ ਹੈ ਤੇ ਇਹ ਇੱਕ ਦੂਜੇ ਨੂੰ ਮਿਲਣ ਵੀ ਲੱਗਦੇ ਨੇ। ਰਾਹੁਲ ਕੁਮਾਰ ਇਸ ਕੁੜੀ ਦੇ ਨਾਲ ਵਿਆਹ ਦਾ ਵਾਅਦਾ ਕਰਦਾ ਹੈ। ਇਹ ਇੱਕ ਦੂਜੇ ਨਾਲ ਸਰੀਰਕ ਸੰਬੰਧ ਵੀ ਬਣਾਉਣ ਲੱਗ ਜਾਂਦੇ ਨੇ। ਇੱਕ ਦਿਨ ਜਦੋਂ ਇਹ ਮਹਿਲਾ ਪੁਲਿਸ ਵਾਲੀ ਥਾਣੇ ਦੇ ਵਿੱਚ ਬੈਠੀ ਹੁੰਦੀ ਹੈ ਤਾਂ ਇਸ ਦੇ ਪੇਟ ਦੇ ਵਿੱਚ ਅਚਾਨਕ ਬਹੁਤ ਜ਼ਿਆਦਾ ਦਰਦ ਹੋਣ ਲੱਗਦਾ ਹੈ। ਫਿਰ ਇਹ ਡਾਕਟਰ ਦੇ ਜਾਂਦੀ ਹੈ। ਡਾਕਟਰ ਇਸ ਦੇ ਟੈਸਟ ਕਰਦਾ ਹੈ ਤਾਂ ਪਤਾ ਲੱਗਦਾ ਕਿ ਇਹ ਕੁੜੀ ਤਾਂ ਗਰਭਵਤੀ ਹੈ। ਤਾਂ ਇਹ ਇਹ ਗੱਲ ਰਾਹੁਲ ਕੁਮਾਰ ਨੂੰ ਦੱਸਦੀ ਹੈ ਕਿ ਮੈਂ ਗਰਭਵਤੀ ਹੋ ਗਈ, ਆਪਾਂ ਵਿਆਹ ਕਰਵਾ ਲਈਏ, ਨਹੀਂ ਤਾਂ ਆਪਣੀ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਜਾਏਗੀ ਸਮਾਜ ਦੇ ਵਿੱਚ। ਪਰ ਰਾਹੁਲ ਕੁਮਾਰ ਦੇ ਮਨ ਦੇ ਵਿੱਚ ਚੋਰ ਸੀ, ਉਹ ਇਸ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ ਤੇ ਉਹ ਇਸ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਆਪਾਂ ਵਿਆਹ ਕਰਵਾ ਲਵਾਂਗੇ, ਤੂੰ ਫਿਕਰ ਨਾ ਕਰ। ਪਰ ਉਹ ਇਸ ਨੂੰ ਗਰਭਪਾਤ ਦੀਆਂ ਗੋਲੀਆਂ ਖਵਾ ਦਿੰਦਾ ਹੈ ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਇਸ ਤੇ ਬਲੀਡਿੰਗ ਹੋਣ ਲੱਗ ਜਾਂਦੀ ਹੈ ਤੇ ਇਸ ਦਾ ਗਰਭਪਾਤ ਹੋ ਜਾਂਦਾ ਹੈ। ਇਹ ਫਿਰ ਰਾਹੁਲ ਨਾਲ ਲੜਦੀ ਹੈ ਤੇ ਉਹ ਇਸ ਦੀ ਕੁੱਟਮਾਰ ਕਰਦਾ ਹੈ। ਜਦੋਂ ਇਹ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਇਹ ਕੀ ਕੀਤਾ, ਤਾਂ ਉਹ ਗੁੱਸੇ ਦੇ ਵਿੱਚ ਆ ਜਾਂਦਾ ਤੇ ਇਸ ਦੀ ਕੁੱਟਮਾਰ ਕਰਦਾ ਹੈ। ਕੁੱਟਮਾਰ ਕਰਨ ਤੋਂ ਬਾਅਦ, ਇਹ ਗੱਲ ਅਠਾਈ ਅਗਸਤ ਦੋ ਹਜ਼ਾਰ ਤੇਈ ਦੀ ਹੁੰਦੀ ਹੈ। ਕੁੱਟਮਾਰ ਕਰਨ ਤੋਂ ਬਾਅਦ ਫਿਰ ਇਸ ਨੂੰ ਉਹ ਆਪਣੇ ਵਿਸ਼ਵਾਸ ਦੇ ਵਿੱਚ ਲੈਂਦਾ ਹੈ ਤੇ ਫਿਰ ਉਦਾਂ ਹੀ ਇਹ ਸਿਸਟਮ ਚੱਲਣ ਲੱਗਦਾ ਹੈ। ਇਹ ਇਸ ਮਹਿਲਾ ਥਾਣੇਦਾਰ ਕੋਲ ਥਾਣੇ ਵਿੱਚ ਵੀ ਆ ਜਾਂਦਾ ਸੀ ਤੇ ਇਸ ਦੇ ਕਮਰੇ ਤੇ ਵੀ ਚਲਿਆ ਜਾਂਦਾ ਸੀ, ਯਾਨੀ ਉੱਥੇ ਇਸ ਨਾਲ ਸੰਬੰਧ ਬਣਾਉਂਦਾ ਸੀ। ਇਹਨਾਂ ਦਾ ਫੇਰ ਉਦਾਂ ਹੀ ਜੋ ਜੀਵਨ ਸੀ ਉਹ ਚੱਲਣ ਲੱਗ ਜਾਂਦਾ ਹੈ। ਇੱਕ ਦਿਨ ਫੇਰ ਇਸ ਮਹਿਲਾ ਪੁਲਿਸ ਵਾਲੀ ਨੂੰ ਪਤਾ ਲੱਗਦਾ ਹੈ ਕਿ ਮੈਂ ਗਰਭਵਤੀ ਹਾਂ, ਤਾਂ ਫੇਰ ਉਹ ਇਹ ਗੱਲ ਰਾਹੁਲ ਨੂੰ ਦੱਸਦੀ ਹੈ ਕਿ ਮੈਂ ਗਰਭਵਤੀ ਹਾਂ, ਆਪਾਂ ਵਿਆਹ ਕਰਵਾ ਲਈਏ। ਪਰ ਉਹ ਰਾਹੁਲ ਇਸ ਨਾਲ ਵਿਆਹ ਕਰਵਾਉਣ ਨੂੰ ਤਿਆਰ ਨਹੀਂ ਸੀ। ਤਾਂ ਇਹ ਗੱਲ ਜੋ ਹੁੰਦੀ ਹੈ, ਇਹ ਇਹ ਕੁੜੀ ਰਾਹੁਲ ਦੇ ਪਰਿਵਾਰ ਨੂੰ ਵੀ ਦੱਸਦੀ ਹੈ, ਆਹ ਗੱਲ ਹੈ ਤੇ ਰਾਹੁਲ ਮੇਰੇ ਨਾਲ ਵਿਆਹ ਨਹੀਂ ਕਰਵਾ ਰਿਹਾ। ਹੁਣ ਪਰਿਵਾਰ ਵਾਲੇ ਵੀ ਰਾਹੁਲ ਨੂੰ ਕਹਿੰਦੇ ਨੇ ਕਿ ਤੂੰ ਉਸ ਨਾਲ ਐਦਾਂ ਨਾ ਕਰ। ਇਹ ਗੱਲ ਸੁਣ ਕੇ ਰਾਹੁਲ ਹੋਰ ਗੁੱਸੇ ਦੇ ਵਿੱਚ ਆ ਜਾਂਦਾ ਤੇ ਇਸ ਕੁੜੀ ਦੀ ਕੁੱਟਮਾਰ ਕਰਦਾ ਹੈ ਤੇ ਇਸ ਦੇ ਪੇਟ ਦੇ ਵਿੱਚ ਲੱਤ ਮਾਰਦਾ ਹੈ। ਲੱਤ ਮਾਰਨ ਨਾਲ ਇਸ ਤੇ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਗਰਭਪਾਤ ਹੋ ਜਾਂਦਾ ਹੈ। ਹੁਣ ਇਹ ਕੁੜੀ ਹੋਰ ਜ਼ਿਆਦਾ ਦੁਖੀ ਹੋ ਜਾਂਦੀ ਹੈ ਤੇ ਹੁਣ ਰਾਹੁਲ ਨੂੰ ਵੀ ਲੱਗਦਾ ਕਿ ਗੱਲ ਵਧੇਗੀ, ਤਾਂ ਉਹ ਇਸ ਕੁੜੀ ਨੂੰ ਕਹਿੰਦਾ ਕਿ ਤੂੰ ਫਿਕਰ ਨਾ ਕਰ, ਆਪਾਂ ਵਿਆਹ ਕਰਵਾਵਾਂਗੇ। ਚਾਰ ਮਾਰਚ ਦੋ ਹਜ਼ਾਰ ਚੌਵੀ ਨੂੰ ਇਹ ਕੁੜੀ ਨੂੰ ਕਹਿੰਦਾ ਕਿ ਆਪਾਂ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਵਿਆਹ ਕਰਵਾ ਲਵਾਂਗੇ। ਕੁੜੀ ਖੁਸ਼ ਹੋ ਜਾਂਦੀ ਹੈ ਕਿ ਸਾਡਾ ਵਿਆਹ ਹੋਵੇਗਾ, ਪਰ ਗਿਆਰਾਂ ਮਾਰਚ ਵੀ ਲੰਘ ਜਾਂਦੀ ਹੈ, ਇਹ ਕੁੜੀ ਦੇ ਨਾਲ ਵਿਆਹ ਨਹੀਂ ਕਰਵਾਉਂਦਾ। ਹੁਣ ਕੁੜੀ ਦੀ ਜੋ ਬਦਲੀ ਹੁੰਦੀ ਹੈ ਉਹ ਵੈਸ਼ਾਲੀ ਜ਼ਿਲ੍ਹੇ ਦੇ ਵਿੱਚ ਹੋ ਜਾਂਦੀ ਹੈ ਤੇ ਮੁੰਡੇ ਦੀ ਜੋ ਇਹ ਰਾਹੁਲ ਕੁਮਾਰ ਹੁੰਦਾ ਹੈ, ਇਹ ਸ਼ਿਵਹਰ ਥਾਣੇ ਦੇ ਵਿੱਚ ਇਸ ਦੀ ਪੋਸਟਿੰਗ ਹੋ ਜਾਂਦੀ ਹੈ। ਹੁਣ ਕੁੜੀ ਇਸ ਉੱਤੇ ਦਬਾਅ ਪਾਉਂਦੀ ਹੈ ਕਿ ਆਪਾਂ ਵਿਆਹ ਕਰਵਾ ਲਈਏ, ਪਰ ਰਾਹੁਲ ਇਸ ਦੀ ਗੱਲ ਨਹੀਂ ਮੰਨਦਾ। ਉਹ ਇਸ ਗੱਲ ਤੋਂ ਸਾਫ਼ ਇਨਕਾਰ ਕਰ ਦਿੰਦਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਵਾਂਗਾ। ਹੁਣ ਫਿਰ ਇਹ ਕੁੜੀ ਸੋਲਾਂ ਜੂਨ ਦੋ ਹਜ਼ਾਰ ਚੌਵੀ ਨੂੰ ਜਦੋਂ ਇਸ ਨੂੰ ਲੱਗਦਾ ਕਿ ਹੁਣ ਕੋਈ ਹੱਲ ਹੀ ਨਹੀਂ ਰਿਹਾ, ਤਾਂ ਫਿਰ ਇਹ ਵੈਸ਼ਾਲੀ ਥਾਣੇ ਦੇ ਵਿੱਚ ਰਾਹੁਲ ਕੁਮਾਰ ਦੇ ਵਿਰੁੱਧ ਰਿਪੋਰਟ ਦਰਜ ਕਰਵਾਉਂਦੀ ਹੈ ਤੇ ਕਹਿੰਦੀ ਹੈ ਕਿ ਮੈਨੂੰ ਇਨਸਾਫ ਚਾਹੀਦਾ ਹੈ। ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਜਿਸ ਵਿੱਚ ਰਾਹੁਲ ਕੁਮਾਰ ਉੱਤੇ ਬਲਾਤਕਾਰ ਦੀ ਧਾਰਾ ਵੀ ਲਗਾਈ ਜਾਂਦੀ ਹੈ। ਹੁਣ ਇਸ ਸਾਰੀ ਸ਼ਿਕਾਇਤ ਦਾ, ਯਾਨੀ ਜੋ ਕੰਪਲੇਂਟ ਇਸ ਕੁੜੀ ਨੇ ਕੀਤੀ ਸੀ, ਉਸ ਦੀ ਇਨਵੈਸਟੀਗੇਸ਼ਨ ਚੰਗੀ ਤਰ੍ਹਾਂ ਕੀਤੀ ਜਾਂਦੀ ਹੈ ਤੇ ਆਖਰ ਪੁਲਿਸ ਨੂੰ ਪਤਾ ਲੱਗ ਜਾਂਦਾ ਕਿ ਰਾਹੁਲ ਕੁਮਾਰ ਨੇ ਇਸ ਕੁੜੀ ਨਾਲ ਇਹ ਸਭ ਕੁਝ ਕੀਤਾ। ਉਸ ਤੋਂ ਬਾਅਦ ਤੇਰਾਂ ਚੌਦਾਂ ਸਤੰਬਰ ਨੂੰ ਇਹ ਰਾਹੁਲ ਕੁਮਾਰ ਨੂੰ ਪੁਲਿਸ ਪਟਨਾ ਦੇ ਵਿੱਚੋਂ ਗ੍ਰਿਫਤਾਰ ਕਰਦੀ ਹੈ, ਕਿਉਂਕਿ ਪਹਿਲਾਂ ਇਹ ਭੱਜ ਜਾਂਦਾ ਹੈ, ਇਹ ਪੁਲਿਸ ਤੋਂ ਭਗੌੜਾ ਹੁੰਦਾ ਹੈ ਕਿ ਮੈਨੂੰ ਪੁਲਿਸ ਗ੍ਰਿਫਤਾਰ ਨਾ ਕਰ ਸਕੇ, ਪਰ ਉਸ ਤੋਂ ਬਾਅਦ ਜੋ ਰਾਹੁਲ ਹੁੰਦਾ ਹੈ ਉਸ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਪਹਿਲਾਂ ਜੂਨ, ਜੁਲਾਈ, ਅਗਸਤ, ਸਤੰਬਰ ਇਹ ਤਿੰਨ ਚਾਰ ਮਹੀਨੇ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਕਿ ਜੋ ਇਸ ਕੁੜੀ ਨੇ ਇਲਜ਼ਾਮ ਲਗਾਏ ਨੇ ਇਹ ਸਹੀ ਹਨ ਜਾਂ ਨਹੀਂ ਹਨ। ਜਦੋਂ ਇਹ ਇਲਜ਼ਾਮ ਸਹੀ ਪਾਏ ਜਾਂਦੇ ਨੇ ਤਾਂ ਹੁਣ ਰਾਹੁਲ ਨੂੰ ਗ੍ਰਿਫਤਾਰ ਕਰਕੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਪੁਲਿਸ ਡਿਪਾਰਟਮੈਂਟ ਕਹਿ ਰਿਹਾ ਕਿ ਇਸ ਰਾਹੁਲ ਕੁਮਾਰ ਨੂੰ, ਜਿਸ ਨੇ ਡਿਪਾਰਟਮੈਂਟ ਦੀ ਬਹੁਤ ਵੱਡੀ ਬੇਇੱਜ਼ਤੀ ਕੀਤੀ ਹੈ, ਇਸ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇਗੀ। ਹੁਣ ਭਵਿੱਖ ਵਿੱਚ ਦੇਖਣਾ ਹੋਵੇਗਾ ਕਿ ਇਸ ਰਾਹੁਲ ਕੁਮਾਰ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਇਹ ਜੋ ਘਟਨਾ ਬੜੀ ਮੰਦਭਾਗੀ ਘਟਨਾ, ਕਿਉਂਕਿ ਪੁਲਿਸ ਦਾ ਕੰਮ ਲੋਕਾਂ ਨੂੰ ਸੁਰੱਖਿਆ ਦੇਣਾ ਹੈ, ਲੋਕਾਂ ਦੀ ਰੱਖਿਆ ਕਰਨਾ ਹੈ, ਪਰ ਜਦੋਂ ਪੁਲਿਸ ਡਿਪਾਰਟਮੈਂਟ ਵਿੱਚ ਹੀ ਐਦਾਂ ਦੇ ਕੰਮ ਹੋਣਗੇ ਤਾਂ ਲੋਕਾਂ ਦੀ ਰੱਖਿਆ ਜਾਂ ਲੋਕਾਂ ਦੀ ਸੁਰੱਖਿਆ ਪੁਲਿਸ ਕੀ ਕਰੇਗੀ? ਇਹ ਕੁੜੀ ਨੇ ਵਰਦੀ ਪਾਈ ਸੀ ਲੋਕਾਂ ਦੀ ਰੱਖਿਆ ਕਰਨ ਲਈ, ਪਰ ਇਹ ਤਾਂ ਖੁਦ ਹੀ ਸੁਰੱਖਿਅਤ ਨਹੀਂ ਸੀ, ਇਸ ਦਾ ਤਾਂ ਖੁਦ ਹੀ ਸ਼ੋਸ਼ਣ ਹੋ ਗਿਆ। ਤੇ ਉਧਰ ਜੇ ਮੁੰਡੇ ਦੀ ਗੱਲ ਕੀਤੀ ਜਾਵੇ ਰਾਹੁਲ ਕੁਮਾਰ ਦੀ, ਉਸ ਨੇ ਲੋਕਾਂ ਦੀ ਰੱਖਿਆ ਕਰਨ ਲਈ ਵਰਦੀ ਪਾਈ ਸੀ, ਪਰ ਉਹ ਰਕਸ਼ਕ ਦੀ ਥਾਂ ਤੇ ਭਕਸ਼ਕ ਬਣ ਗਿਆ ਤੇ ਉਸ ਨੇ ਆਪਣੇ ਹੀ ਡਿਪਾਰਟਮੈਂਟ ਦੀ ਕੁੜੀ ਦੇ ਨਾਲ ਇੰਨਾ ਗਲਤ ਕੀਤਾ, ਉਸ ਨੂੰ ਦੋ ਵਾਰ ਗਰਭਵਤੀ ਕੀਤਾ ਤੇ ਦੋਨੋਂ ਵਾਰ ਉਸ ਦਾ ਗਰਭਪਾਤ ਕਰ ਦਿੱਤਾ। ਇੱਥੇ ਇਹ ਗੱਲ ਕਹਿਣੀ ਵੀ ਲਾਜ਼ਮੀ ਹੋਵੇਗੀ ਕਿ ਜੋ ਡਿਪਾਰਟਮੈਂਟ ਦੇ ਵਿੱਚ ਮਹਿਲਾਵਾਂ ਨੌਕਰੀ ਕਰਦੀਆਂ ਨੇ, ਉਹਨਾਂ ਨੂੰ ਪਹਿਲਾਂ ਹੀ ਜੇ ਕੋਈ ਇੱਦਾਂ ਦੀ ਗੱਲ ਹੁੰਦੀ ਆ ਉਸ ਦਾ ਵਿਰੋਧ ਕਰਨਾ ਚਾਹੀਦਾ, ਨਹੀਂ ਫਿਰ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਇੱਥੇ ਵੀ ਜੇ ਕੁੜੀ ਨੇ ਪਹਿਲਾਂ ਹੀ ਇਹ ਸਟੈਪ ਚੱਕਿਆ ਹੁੰਦਾ ਤਾਂ ਸ਼ਾਇਦ ਅੱਜ ਇਹ ਨੌਬਤ ਨਹੀਂ ਆਉਣੀ ਸੀ, ਅੱਜ ਇਹ ਹਾਲਾਤ ਨਹੀਂ ਹੋਣੇ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।